ਹੈਲੋ।
ਹੈਲੋ।
ਹਾਂ ਰਮਨ, ਕੀ ਹਾਲ ਚਾਲ ਆ?
ਹਾਂ ਸਿਮਰ, ਵਧੀਆ, ਤੂੰ ਦੱਸ।
ਬਸ ਮੇਰਾ ਵੀ ਵਧੀਆ। ਮੈਂ ਕਿਹਾ ਯਾਰ, ਅੱਜ ਜੀਤੀ ਹੋਣਾਂ ਨੇ ਬੜਾ ਤੰਗ ਕੀਤਾ ਆ। ਜਦੋਂ ਫੋਨ ਕਰਦੀ ਆ, ਕਦੀ ਇੰਨੇ ਪੈਸੇ ਦੇ ਦੇ, ਕਦੀ ਇੰਨੇ ਪੈਸੇ ਦੇ ਦੇ। ਆਹ ਉਧਾਰ calls ਤੋਂ ਤੂੰ ਕਿੱਦਾਂ ਛੁਟਕਾਰਾ ਪਾਉਂਦੀ ਆ?
ਲੈ ਸੌਖਾ ਕੰਮ ਆ, ਬਸ ਫੋਨ ਚੁੱਕਦਿਆਂ ਕਿਹਾ ਕਰ ਵੀ ਛੇਤੀ ਕੰਮ ਦੱਸ ਦਿਓ ਭਾਈ, ਮੇਰੇ ਫੋਨ ਦੀ ਬੈਟਰੀ ਲੋ ਹੋਣ ਵਾਲੀ ਆ।
ਹੂੰ, ਠੀਕ ਆ।
ਤੇ ਜੇ ਅਗਲਾ ਪੈਸੇ ਮੰਗ ਲੇ ਤੇ ਕਿਹਾ ਕਰ ਵੀ ਗੂਗਲ ਪੇ ਤੇ ਮੈਂ ਚਲਾਉਂਦੀ ਨਹੀਂ, ਜੇ ਨਗਦ ਲੈਣੇ ਆ ਤੇ ਗੱਲ ਕਰ।
ਅੱਛਾ, ਪਰ ਜੇ ਕੋਈ ਜ਼ਿਆਦਾ ਬੇਸ਼ਰਮ ਹੋਵੇ ਤੇ ਉਹ ਕਵੇ ਵੀ ਚੱਲ ਮੈਂ ਤੇਰੇ ਕੋਲ ਨਗਦੀ ਲੈ ਲੈਂਦਾ ਆ, ਤੇ ਉਹ ਨਗਦ ਲੈਣ ਆ ਜਾਵੇ, ਫਿਰ ਕੀ ਕਰੇ?
ਫੇਰ ਬਸ ਨਾਲ ਹੀ ਕਹਿਣ ਲੱਗ ਜਾ ਕਰ, ਹੈਲੋ ਹੈਲੋ, ਉੱਚੀ ਬੋਲ, ਉੱਚੀ ਬੋਲ, ਉਹ ਮੈਨੂੰ ਸੁਣਦਾ ਨਹੀਂ ਪਿਆ, ਕੀ ਕਹਿਣ ਡਈ ਆ ਤੂੰ? ਉਹ ਯਾਰ ਮੈਨੂੰ ਨਹੀਂ ਸੁਣਦਾ ਪਿਆ, ਲੱਗਦਾ ਮੇਰੇ ਫੋਨ ਦੀ ਬੈਟਰੀ ਲੋ ਆ।
ਹੂੰ, ਚੱਲ ਆਹ ਤੇ ਆਈਡੀਆ ਤੂੰ ਵਧੀਆ ਦਿੱਤਾ, ਕੋਈ ਨਾ ਮੈਂ ਵੀ ਕਰਕੇ ਵੇਖੂੰਗੀ ਇਹ ਵਾਲਾ ਆਈਡੀਆ। ਲੈ ਮੇਰੀ ਤਾਂ ਸੱਚੀ ਜਾਨ ਹੀ ਤੰਗ ਹੋਈ ਪਈ ਸੀ। ਚੱਲ ਛੱਡ, ਹੋਰ ਸੁਣਾ, ਕੀ ਹਾਲ ਚਾਲ ਆ?
ਹਾਂ ਬਸ ਠੀਕ ਠਾਕ ਆ।
ਕੀ ਕਰਦੀ ਪਈ ਸੀ?
ਬਸ ਕੁਝ ਨਹੀਂ, ਕਰਨਾ ਕੀ ਆ।
ਆ ਜਾ ਫਿਰ, ਗੱਪਾਂ ਸ਼ੱਪਾਂ ਮਾਰਦੇ ਆ, ਨਾਲੇ ਚਾਹ ਪਾਣੀ ਪੀਂਦੇ ਆ।
ਯਾਰ ਤੇਰੇ ਨਾਲ ਇੱਕ ਕੰਮ ਸੀਗਾ, ਰੁਪਈਆ ਪੰਜ ਕੁ ਹਜ਼ਾਰ ਦੇ ਹਾਂ ਅੜੀਏ, ਵਿਆਹ ਆ ਗਿਆ ਈ ਸਾਨੂੰ ਤੇ ਮੇਰੇ ਕੋਲ ਪੈਸੇ ਹੈ ਨਹੀਂ ਆ।
ਕੀ? ਹੈਲੋ, ਆਵਾਜ਼ ਨਹੀਂ ਆਉਂਦੀ, ਉੱਚੀ ਬੋਲ।
ਹੈਲੋ ਹੈਲੋ।
ਹੈਲੋ ਹੈਲੋ, ਮੈਨੂੰ ਲੱਗਦਾ ਮੇਰਾ ਫੋਨ ਬੰਦ ਹੋ ਚੱਲਿਆ, ਲੱਗਦਾ ਬੈਟਰੀ ਲੋ ਹੋ ਗਈ ਆ। ਹੈਲੋ ਹੈਲੋ
ਉਹ ਮੇਰੀ ਬਿੱਲੀ ਮੈਨੂੰ ਮਿਆਊ। ਹੈਲੋ
ਹੈਲੋ, ਉੱਚੀ ਬੋਲ, ਉੱਚੀ।
Hello hello.